ਮੈਨੂੰ ਬਾਬਾ ਦੱਸੋ ਕਿਹੜਾ ਵਾ, ਉਹਦੀ ਨੇੜੀ ਮੈਂ ਲਿਆਉਂਗਾ।
ਤੇ ਕਿਹੜੇ ਬਾਬਿਆਂ ਦੇ ਜਾਨੀ, ਇੱਕੋ ਗੱਲ ਹੀ।
ਉਹ ਚੱਲ ਦਲਜੀਤ, ਚੁੱਪ ਕਰ ਯਾਰ, ਸਵੇਰੇ ਕਰ ਲਾਂਗੇ ਗੱਲ।
ਯਾਰ ਲਵਲੀ, ਕਿਹੜੀ ਗੱਲੋਂ ਚੁੱਪ ਕਰ? ਸਾਡਾ ਘਰ ਬਰਬਾਦ ਹੋਣ ਡਿਆ ਯਾਰ।
ਉਹ ਜੇ ਤੇਰੀ ਗਲਤੀ ਆ ਤੇ ਤੂੰ ਦੱਸ ਦੇ ਹਾਂ ਮਾਤਾ।
ਕਾਹਦੀ ਗਲਤੀ ਆ ਮੇਰੀ? ਖਸਮਾਂ ਨੂੰ ਖਾਓ ਜਾ ਕੇ, ਗਲਤੀ ਆ।
ਘਰ ਸਾਡਾ ਬਰਬਾਦ ਕਰੀ, ਵੇਖ ਹੁਣ ਕਰਦੀ ਕੀ ਫਿਰਦੀ ਆ।
ਉਹ ਚੱਲ ਯਾਰ, ਤੁਸੀਂ ਜਾਓ ਅੰਦਰ।
ਉਹ ਜਾਣਾ ਆਪਣੀ, ਠੀਕ ਆ, ਮੇਰੀ ਗੱਲ ਸੁਣੋ।
ਜੇ ਬੂਹੇ ਗਾੜੀ ਤੋਂ ਉਦੋਂ ਮੇਰਾ ਸਿਆਪਾ ਹੋ ਗਿਆ।
ਭਾਬੀ, ਮੇਰੀ ਗੱਲ ਸੁਣੋ, ਸਵੇਰੇ ਤੇ ਕੰਧ ਹੋਣੀ ਆ।
ਇੱਕ ਤੇ ਨਾ ਸਾਨੂੰ ਟੂਣੇ ਵਾਲੀ ਦਾ ਨਹੀਂ ਪਤਾ ਲੱਗਣ ਡਿਆ, ਦੂਜਾ ਸਾਡੇ ਘਰੋਂ ਕਪੱਤ ਨਹੀਂ ਮੁੱਕਣ ਡਿਆ। ਜਾਂ ਚੱਲ ਹੁਣ ਦਲਜੀਤ ਨੂੰ ਆਵਾਜ਼ ਮਾਰਨੀ। ਦਲਜੀਤ, ਵੇ ਦਲਜੀਤ।
ਆ ਗਿਆ ਮੰਮੀ।
ਕਿੱਥੇ ਚੱਲ ਗਿਆ ਵਾਂ? ਉਰੇ ਆ।
ਹਾਂਜੀ, ਕੀ ਗੱਲ ਹੋ ਗਈ ਆ? ਆਵਾਜ਼ਾਂ ਮਾਰਨ ਡੇ।
ਅਰੇ ਗੱਲ ਕੀ ਹੋਣੀ ਆ?
ਹਾਂਜੀ।
ਜਿਹੜੀ ਸਾਡੇ ਘਰ ਵਿੱਚ ਕਲਾ ਨਹੀਂ ਮੁੱਕਦੀ, ਇੱਕ ਜੇ ਉਹ ਟੂਣੇ ਦਾ ਤੇ ਨਹੀਂ ਕੋਈ ਅਸਰ ਹੋਣ ਡਿਆ ਕਿਤੇ।
ਮੰਮੀ, ਮੈਂ ਇਹਨਾਂ ਗੱਲਾਂ ਤੇ ਯਕੀਨ ਤਾਂ ਨਹੀਂ ਕਰਦਾ, ਪਰ ਪਤਾ ਨਹੀਂ ਆ, ਮੈਨੂੰ ਲੱਗਦਾ ਮੈਨੂੰ ਵੀ ਇਦਾਂ ਹੀ ਆ।
24 ਘੰਟੇ ਦੀ ਕਲਾ, 24 ਘੰਟੇ ਦੀ ਕਲਾ ਨਹੀਂ ਮੁੱਕਦੀ ਸਾਡੇ ਘਰੋਂ ਕਿਤੇ। ਨਾ ਕਿਸੇ ਦੀ ਉਹ ਗੱਲ ਮੰਨਦੀ ਆ, ਨਾ ਕਿਤੇ ਕੋਈ ਖਲੋਂਦੀ ਆ, ਕਿਸੇ ਲਾਗੇ ਨਾ ਬਹਿੰਦੀ ਆ।
ਪਤਾ ਨਹੀਂ ਇਹਨੂੰ ਹੀ ਕਰਤਾ ਕਿਸੇ ਨੇ ਕੋਈ।
ਦਲਜੀਤ, ਤੂੰ ਏਦਾਂ ਕਰ।
ਹਾਂਜੀ।
ਹੁਣ ਤੂੰ ਨਾ ਕੋਈ ਦੋ ਤਿੰਨ ਦਿਨ ਕੱਢ ਵਿੱਚ ਜਾਗ ਜਾ ਕੇ ਕੱਢ, ਫੇਰ ਪਤਾ ਸਾਨੂੰ ਲੱਗਣਾ ਵਾ। ਤੇ ਲੱਗ ਵੀ ਜਾਣਾ ਵਾ ਵੀ ਹੈ ਹੋਣੀ ਵੀ ਕੋਈ ਲਾਗੋਂ ਸ਼ਾਗੋਂ ਹੀ ਆ, ਦੂਰੋਂ ਨਹੀਂ ਕਿਤੇ ਹੋਣੀ ਉਹ।
ਕੋਈ ਗੱਲ ਨੀ ਮੰਮੀ। ਜਿੱਦਾਂ ਚਾਚੀ ਦੱਸਣ ਡੇ ਸੀ, ਇੱਧਰ ਹੀ ਜਨਾਨੀ ਆਈ ਆ ਤੇ ਗਲੀ 'ਚ ਤੋਂ ਗਈ ਨਹੀਂ ਆ, ਤੇ ਫਿਰ ਕੌਣ ਹੋ ਸਕਦੀ ਆ?
ਆਹੋ, ਜਦੋਂ ਅਸੀਂ ਆਂਦੇ ਬੰਦਾ ਫਿਰਦਾ, ਬੰਦਾ ਤੇ ਹੈ ਹੀ ਕੋਈ ਨਹੀਂ ਵਜਾਉਂਦਾ।
ਮੈਨੂੰ ਲੱਗਦਾ ਵਾ, ਮੰਨੋ ਚਾਹੇ ਨਾ ਮੰਨੋ, ਸੰਦੀਪ ਸੱਚੀ ਓ। ਇਹ ਕੰਮ ਨਾ ਚਾਚੀ ਦਾ ਹੀ ਓ।
ਦਲਜੀਤ, ਜੇ ਤੇ ਤੁਸੀਂ ਸ਼ੱਕ ਕਰਦੇ ਹੋ ਨਾ, ਉਹ ਨਹੀਂ ਜਨਾਨੀ ਏਦਾਂ ਦੀ ਹੈਗੀ ਉਹ।
ਮੰਮੀ, ਦੱਸ ਕਰੀਏ ਕੀ? ਉਹ ਕਹਿੰਦੇ ਗਲੀ 'ਚ ਕੋਈ ਲੰਘਿਆ ਨਹੀਂ ਆ।
ਉਹ ਤਾਂ ਹੁਣ ਇਹ ਕਰਨਾ ਹੈ, ਸਾਨੂੰ ਕੰਮ ਪੈਣਾ ਵਾ। ਚਲੋ ਜਾ ਕੇ ਨਾ ਕੋਈ ਦੋ ਦਿਨ ਇਹਨੂੰ ਫੜਨਾ ਵਾ ਹੁਣ ਕਿਹੜੀ ਆ, ਫੇਰ ਪਤਾ ਲੱਗਣਾ ਵਾ।
ਕੈਮਰਾ ਝੂਠ ਨਹੀਂ ਬੋਲ ਸਕਦਾ। ਜੇ ਕੋਈ ਗਲੀ 'ਚੋਂ ਲੰਘਦਾ ਨਾ ਤੇ ਪਤਾ ਲੱਗ ਜਾਣਾ ਸੀ ਇਹ ਰਿਹਾ ਕੋਈ ਇੱਧਰ ਹੀ ਆ।
ਪਰ ਹੁਣ ਅਸੀਂ ਕਿ ਛੇਤੀ ਨਾਲ ਨਾਂ ਕਿਹਦਾ ਲਾ ਦਈਏ ਅਸੀਂ?
ਕੋਈ ਗੱਲ ਨਹੀਂ ਮੰਮੀ, ਗੱਲ ਤੁਹਾਡੀ ਸਹੀ ਆ। ਮੈਨੂੰ ਭਾਵੇਂ ਇੱਕ ਦੋ ਦਿਨ ਜਾਗਣਾ ਪਵੇ, ਫੜ ਮੈਂ ਉਹਨੂੰ ਲੈਣਾ ਵਾ।
ਫੜਨਾ ਪੈਣਾ ਵਾ ਫਿਰ, ਇਸ ਤਰ੍ਹਾਂ ਵਾਰਾ ਖਾਣੀ, ਉਸ ਤਰ੍ਹਾਂ ਨਹੀਂ ਸਾਡੀ ਵਾਰਾ ਖਾਣੀ ਨਹੀਂ ਤੇ ਇਹਦਾ ਤੇ ਕਰਤਾ ਹੋਇਆ ਕੰਮ ਕਿਸੇ ਨੇ।
ਜੇ ਉਹਨੇ ਇਹ ਕੰਮ ਕੀਤਾ ਵਾ ਨਾ ਤੇ ਉਹਨੇ ਆਉਣਾ ਆਉਣਾ ਫੇਰ ਹੀ ਆ।
ਮਾਰੇਗੀ ਫੇਰਾ ਮੁੜ ਕੇ ਭਾਵੇਂ।
ਕੋਈ ਗੱਲ ਨਹੀਂ, ਮੈਂ ਵੇਖਦਾ, ਟੈਨਸ਼ਨ ਨਾ ਲਓ ਤੁਸੀਂ।
ਆਹੋ।
ਪਰ ਮੈਨੂੰ ਜਾਗਣਾ ਪਵੇ, ਮੈਂ ਤਾਂ ਫੜ ਕੇ ਛੱਡੂ ਹੁਣ ਉਹਨੂੰ।
ਇਹ ਕਰਨਾ ਹੀ ਪੈਣਾ ਇਹ ਕੰਮ ਹੁਣ।
ਤੇ ਤੁਸੀਂ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਇਹਨੇ ਹੋ ਜਾਣਾ ਠੀਕ। ਰੱਬ ਦਾ ਨਾਮ ਲਿਆ ਕਰੋ, ਠੀਕ ਆ?
ਉਹ ਪਾਣੀ ਦਾ ਗਲਾਸ ਦੇ ਯਾਰ ਮੈਨੂੰ।
ਦਿੰਨੀ ਇੱਕ ਮਿੰਟ।
ਉਹ ਆ ਬਾਅਦ ਚੋਂ ਮਾਂਜ ਲਈ।
ਦੱਸ, ਇਹਨਾਂ ਦੀ ਜ਼ਰੂਰੀ ਨਹੀਂ ਆ?
ਬਾਅਦ ਚੋਂ ਮਾਂਜ ਲਈ ਹੈ, ਦੱਸ ਪਾਣੀ ਦਾ ਗਲਾਸ ਹੀ ਮੰਗਿਆ ਵਾ। ਭਾਂਡੇ ਮਾਂਜਣੇ ਆ ਬਾਅਦ ਚੋਂ, ਦੱਸ ਹੋਰ ਕੀ ਕਰਨਾ ਤੁਸੀਂ?
ਬਸ ਤੇ ਕਿਸੇ ਦਾ ਕੰਮ ਨਹੀਂ ਵੇਖਣਾ। ਆ ਲਓ।
ਮੇਰੀ ਗੱਲ ਸੁਣਿਓ ਪਹਿਲਾਂ ਮਾੜੀ ਜਿਹੀ।
ਹੁਣ ਕੀ ਹੋ ਗਿਆ ਵਾ?
ਹੋਣਾ ਹਣਾ ਕੀ ਆ?
ਕਿਉਂ, ਕੀ ਹੋ ਗਿਆ ਵਾ?
ਮੇਰੀ ਗੱਲ ਸੁਣੋ ਧਿਆਨ ਦੇ ਨਾਲ।
ਹਾਂ।
ਜਦੋਂ ਹਿੰਦਾ ਆਇਆ ਸੀ, ਤੇ ਤੁਸੀਂ ਲਾਗੇ ਕਿਉਂ ਨਹੀਂ ਬੈਠੇ?
ਆਹੋ। ਯਾਰ, ਲਾਗੇ ਬੈਠਾ ਤੇ ਹੈਗਾ ਸੀ, ਦੱਸ ਉਹਦੇ ਹੋਰ ਕਿੱਦਾਂ ਬਈਦਾ ਵਾ?
ਉਹ ਬਹਿਣ ਕਹਿੰਦੇ ਉਹਨੂੰ?
ਤੇ ਹੁਣ ਮੈਂ ਉਹਦੇ ਲਾਗੇ ਬੈਠਾ ਰਹਿੰਦਾ?
ਤੁਹਾਡਾ ਕੋਈ ਰਿਸ਼ਤੇਦਾਰ ਆਇਆ ਹੋਵੇ ਜਾਂ ਮੰਮੀ ਦਾ ਕੋਈ ਆਇਆ ਹੁੰਦਾ ਤਾਂ ਤੁਸੀਂ ਏਦਾਂ ਕਰਦੇ?
ਉਹ ਮੈਂ ਕਿਸੇ ਦੇ ਲਾਗੇ ਵੀ ਨਹੀਂਗਾ ਬਹਿੰਦਾ, ਠੀਕ ਆ ਨਾ?
ਪਹਿਲਾਂ ਮੇਰੀ ਗੱਲ ਸੁਣੋ, ਪਹਿਲਾਂ ਤੁਸੀਂ ਫੋਨ ਫੜ ਕੇ ਬਹਿ ਗਏ ਹੈਂ। ਉਹ ਵਿਚਾਰਾ ਲਾਗੇ ਮੂੰਹ ਚੁੱਕ ਕੇ ਵੇਂਹਦਾ ਰਿਹਾ। ਜੇ ਉਹ ਮਾੜਾ ਹੀ ਹੁੰਦਾ ਤਾਂ ਏਦਾਂ
ਕੀ ਗੱਲਾਂ ਬਾਤਾਂ ਕਰਦਾ ਦੱਸ? ਸਾਰੀਆਂ ਤੇ ਕਰ ਲੀਆਂ ਸੀ ਘਰ ਘੁਰ ਬਾਰੇ, ਹੋਰ ਕੀ ਪੁੱਛਦਾ ਉਹਨੂੰ?
ਮੁੜ ਕੇ ਤੁਹਾਨੂੰ ਪਾਣੀ ਡਾਹੁਣ ਦਾ ਚੇਤਾ ਆ ਗਿਆ, ਅੱਗੋਂ ਨਹੀਂ ਕੋਈ ਪਿੱਛੋਂ ਨਹੀਂ, ਪਾਣੀ ਡਾਹੁਣ ਦਾ ਚੇਤਾ ਤੇ ਅੱਜ ਹੀ ਤੁਹਾਨੂੰ ਪਾਣੀ ਡਾਹੁਣ ਦਾ ਚੇਤਾ ਆਉਣਾ ਸੀ।
ਉਹ ਚੱਲ ਹੁਣ ਹੋ ਕੇ ਚੱਲ ਗਿਆ ਹੋਣਾ ਉਹ, ਤੇ ਤੂੰ ਘਰ ਚ ਕਪੱਤ ਨਾ ਪਾ, ਠੀਕ ਆ ਨਾ?
ਵਿਖਾਵਾ ਨਹੀਂ ਕਰਨਾ ਸਾਹਮਣੇ ਵੀ ਅਸੀਂ ਬੜਾ ਕੰਮ ਕਰਦੇ ਆਂ।
ਬੈਠਾ ਤੇ ਹੈਗਾ ਸੀ ਉਹਦੇ ਲਾਗੇ ਮੈਂ, ਹੋਰ ਕਿੱਦਾਂ ਬਹਿੰਦਾ?
ਗੱਲ ਤੁਸੀਂ ਕੋਈ ਕਰਨੀ ਨਹੀਂ ਤੇ।
ਤੁਸੀਂ ਕਾਹਦੀ ਰੌਲੀ ਪਾਈ ਦੋਵਾਂ ਜਣਿਆਂ ਨੇ?
ਉਹ ਰੌਲੀ ਕਾਹਦੀ ਪਾਉਣੀ ਆ? ਅਹੇ ਤੂੰ ਹਿੰਦੇ ਲਾਗੇ ਨਹੀਂ ਬੈਠਾ ਸੀ।
ਤੇ ਕੀ ਹਿੰਦੇ ਲਾਗੇ ਬਹਿਣਾ ਸੀਗਾ? ਹਿੰਦਾ ਬੜੇ ਤੇਰੇ ਵਾਸਤੇ ਲੈ ਕੇ ਆਇਆ ਸੀ ਨਾ ਨਾਲ ਵੀ ਭੈਣ ਠੀਕ ਨਹੀਂ ਆ।
ਮੰਮੀ, ਹਾਂ ਗੱਲ ਦਾ ਤੇ ਮੈਨੂੰ ਪਹਿਲਾਂ ਹੀ ਪਤਾ ਸੀ ਵੀ ਹਾਂ ਵਾਲੀ ਗੱਲ ਤੁਸੀਂ ਕਰਨੀ ਹੀ ਕਰਨੀ ਆ ਆ ਕੇ।
ਤੇ ਫਿਰ ਤੈਨੂੰ ਕਾਹਦਾ ਦੁੱਖ ਲੱਗਣ ਡਿਆ ਵਾ?
ਉਹ ਮਾਤਾ, ਹੁਣ ਉਹਦੇ ਲਾਗੇ ਬੈਠਾ ਤੇ ਹੈਗਾ ਸੀ, ਹੋਰ ਕਿੱਦਾਂ ਬਹਿੰਦਾ ਦੱਸ?
ਇਹਨੂੰ ਇਹ ਸੀ ਵੀ ਜਦੋਂ ਆਇਆ ਸੀ ਨਾ ਉਦੋਂ ਤੋਂ ਹੀ ਤੂੰ ਉਹਦੇ ਗੋਡੇ ਨਾਲ ਜੁੜ ਕੇ ਤੇ ਬਹਿ ਜਾਂਦਾ, ਫੇਰ ਖੁਸ਼ ਸੀ ਇਹ।
ਜੇ ਮੰਮੀ ਤੁਸੀਂ ਹੀ ਤੇ ਤੁਸੀਂ ਕਿਹੜਾ ਉੱਠ ਕੇ ਉਸੇ ਵੇਲੇ ਆ ਗਏ? ਉਹ ਵਿਚਾਰਾ ਕਿੰਨਾ ਚਿਰ ਇਕੱਲਾ ਬੈਠਾ ਰਿਹਾ। ਉਦੋਂ ਆਏ ਜਦੋਂ ਉਹ ਤੁਰਨ ਵਾਲਾ ਹੋ ਗਿਆ ਸੀ ਤੇ ਚੱਲਿਆ ਸੀ।
ਭੂਤ ਚੰਬੜ ਚੱਲੇ ਸੀ ਉਹਨੂੰ।
ਗੱਲ ਮੰਮੀ ਹਾਂ ਨਹੀਂ ਹੁੰਦੀ, ਜੇ ਕੋਈ ਹੋਰ ਰਿਸ਼ਤੇਦਾਰ ਆਇਆ ਹੁੰਦਾ ਨਾ, ਫਿਰ ਉਹਦੇ ਅੱਗੇ ਪਿੱਛੇ ਤੁਰੇ ਫਿਰਨਾ ਸੀ, ਕਦੀ ਉਹਨੂੰ ਕੁਛ ਬਣਾ ਕੇ ਦੇਣਾ, ਕਦੀ ਕੁਛ ਦੇਣਾ ਸੀ।
ਹੁੰਦਾ ਵਾ ਨਾ ਸਾਈਕਲ ਜੇ ਤੇ ਆ ਕੇ ਕਹਿਣਾ ਦੀ ਸਾਡੀ ਬੇਇੱਜ਼ਤੀ ਹੁੰਦੀ ਆ, ਲੋਕੀ ਮਗਰੋਂ ਗੋਡੇ ਗੋਡੇ ਗੱਲਾਂ ਕਰਦੇ ਆ ਵੀ ਕੀ ਆ ਉਹਦਾ ਸਾਲਾ ਜਿਹੜਾ ਵਾ ਉਹ ਆਉਂਦਾ ਵਾ ਸਾਈਕਲ ਤੇ, ਉਹਦੇ ਕੋਲ ਮੋਟਰਸਾਈਕਲ ਤੇ ਨਹੀਂ ਆਇਆ ਜਾਂਦਾ। ਇਹਦੇ ਨਾਲੋਂ ਤਾਂ ਚੰਗਾ ਵਾ ਵੀ ਉਹ ਨਾ ਹੀ ਆਇਆ ਕਰੇ।
ਬਸ ਆਹੋ ਤੇ ਮੰਮੀ ਚਾਹੁੰਦੇ ਆ ਵੀ ਉਹ ਨਾ ਹੀ ਆਵੇ ਇੱਥੇ ਤੇ ਚੰਗੀ ਗੱਲ ਵਾ। ਤੇ ਹਾਂ ਗੱਲ ਮੰਮੀ ਤੁਸੀਂ ਕਰਤੀ ਆ ਨਾ, ਬਹੁਤ ਵਧੀਆ ਕੀਤੀ ਆ, ਕੋਈ ਨਹੀਂ, ਨਾ ਆਊਗਾ ਗਾਂਹ ਤੋਂ ਇੱਥੇ ਉਹ।
ਉਹ ਨਹੀਂ ਨਾ ਆਉਂਦਾ ਇੱਥੇ ਤੇ ਨਾ ਆਵੇ, ਨਾਲੇ ਤੈਨੂੰ ਬੁਖਾਰ ਤੇ ਚੜ੍ਹਿਆ ਸੀ, ਪਤਾ ਕਾਹਦਾ ਲੈਣ ਆਇਆ ਸੀ ਉਹ?
ਮੈਂ ਉਹਨੂੰ ਦੱਸਣਾ ਨਹੀਂ ਸੀ, ਉਹਨੂੰ ਦੱਸਣ ਡਈ ਸੀ, ਮੇਰੇ ਟੈਸਟ ਨਹੀਂ ਕਰਾਉਂਦੇ, ਮੈਨੂੰ ਦਵਾਈ ਨਹੀਂ ਲਿਆ ਕੇ ਦਿੰਦੇ।
ਦੱਸ ਕਦੋਂ ਨਹੀਂ ਭਲਾ ਤੈਨੂੰ ਦਵਾਈ ਲਿਆ ਕੇ ਦਿੱਤੀ? ਦਵਾਈ ਲਿਆ ਕੇ ਦਿੱਤੀ ਤੇ ਤੂੰ ਠੀਕ ਹੋਈ ਆ।
ਉਹ ਚੰਗਾ ਬਾਬਾ, ਮੈਨੂੰ ਮਾਫ ਕਰ ਦਿਓ, ਜੇ ਮੈਨੂੰ ਕਹਿ ਤਾ ਨਾ ਵਿਚਾਰੇ ਨੂੰ ਤੇ ਮੈਨੂੰ ਮਾਫ ਕਰ ਦਿਓ।
ਏਦਾਂ ਬੇਇੱਜ਼ਤੀ ਕਰਾਇਆ ਕਰ ਸਾਡੀ ਕਿ।
ਨਹੀਂ ਤੇ ਜੇ ਉਹ ਆਇਆ ਸੀ ਤੇ ਫਿਰ ਇਹਨੂੰ ਕਰਾਈ ਜਾਂਦਾ ਜੇ ਟੈਸਟ, ਤੇ ਇਹਨੂੰ ਦਵਾਈ ਦੂਈ ਦਵਾ ਜਾਂਦਾ ਫਿਰ। ਖਾਲੀ ਬਾਹਾਂ ਲਮਕਾਉਂਦਾ ਆ ਗਿਆ ਤੇ ਭੈਣ ਵਾਸਤੇ ਲੈ ਤੇ ਕੋ ਹੈ ਨਹੀਂ ਵੀ ਭੈਣ ਠੀਕ ਨਹੀਂ ਆ।
ਮੰਮੀ, ਭੈਣ ਭਰਾ ਏਡੀ ਦੂਰੋਂ ਉਦਾਂ ਹੀ ਆ ਜੇ ਨਾ ਪਤਾ ਲੈਣ, ਤੇ ਇੰਨੇ ਨਾਲ ਹੀ ਹੁਸਨ ਹੋ ਜਾਂਦਾ ਵਾ। ਖਾਣ ਨਾਲ ਅਸੀਂ ਕਿਹੜਾ ਘਰ ਕੋ ਖਾਣ ਨਹੀਂ ਡਏ।
ਆ ਤੇ ਫਿਰ ਸਾਡੇ ਗੱਲ ਹੀ ਦੁਆਲੇ ਹੋਣ ਡੀਆਂ ਵੀ ਲਾਗੇ ਨਹੀਂ ਬੈਠੇ, ਜੇ ਬਹਿ ਜਾਈਏ ਤੇ ਤਾਂ ਵੀ ਨਹੀਂ ਟਿਕਣ ਦਿੰਦੀ ਤੂੰ।
ਪਤਾ ਤੇ ਤੇਰਾ ਲੈਣ ਆਇਆ ਸੀ ਨਾ, ਤੇ ਤੂੰ ਲਾਗੇ ਬੈਠੀ ਸੀ ਨਾ, ਤੇ ਅਸੀਂ ਕਰਨਾ ਸੀ ਉਹਦੇ ਲਾਗੇ ਬਹਿ ਕੇ।
ਚਲੋ ਠੀਕ ਆ, ਮਾਫ ਕਰ ਦਿਓ, ਮੈਂ ਕਹਿ ਤਾ ਨਾ ਤੁਹਾਨੂੰ, ਨਹੀਂ ਕਹਿਨੀ ਗਾਂਹ ਤੋਂ।
ਨਾਲੇ ਉਹ ਦੇ ਗਿਆ ਹੋਣਾ ਵਾ ਇਹਨੂੰ 400-500 ਰੁਪਈਆ ਤੇ ਉਹਦੀ ਹੁਣ ਇਹਨੂੰ ਕਹਿ ਦਵਾਈ ਲੈ ਆਵੇ।
ਆਪੇ ਲਿਆਉਂਦੀ ਫਿਰੂਗੀ ਕਿ।
ਹੋਣਾ ਵਾ।
ਮੈਂ ਤੇ ਬਸ ਇੰਨੀ ਗੱਲ ਹੀ ਪੁੱਛੀ ਆ ਵੀ ਤੁਸੀਂ ਲਾਗੇ ਕਿਉਂ ਨਹੀਂ ਬੈਠੇ। ਇਹਨੂੰ ਪਤਾ ਨਹੀਂ ਕਿੱਥੋਂ ਭਿਸਕ ਲੱਗ ਜਾਂਦੀ ਆ, ਉਸੇ ਟਾਈਮ ਦੌੜੀ ਆਉਂਦੀ ਆ ਵੀ ਕਿਤੇ ਮੈਂ ਨਾ ਰਹਿ ਜਾਂ ਪਛਾਂ ਕਿਸੇ ਗੱਲ ਤੋਂ। ਖਾਣ ਨੂੰ ਲੱਭਣ ਦੀ, ਖਾਣ ਨੂੰ ਨਹੀਂ ਲੈ ਕੇ ਆਇਆ। ਜੇ ਭੈਣ ਭਰਾ ਉਦਾਂ ਹੀ ਆ ਜੇ ਨਾ ਤੇ ਉਦਾਂ ਹੀ ਬੜਾ ਚਾਅ ਚੜ ਜਾਂਦਾ ਵਾ। ਖਾਣ ਨਾਲ ਕੁਝ ਜ਼ਿਆਦਾ ਨਹੀਂ ਹੋ ਜਾਂਦਾ ਇਹਨਾਂ ਨੂੰ ਤੇ ਖਾਣ ਨਾਲ ਤੇ ਪਾਉਣ ਨਾਲ ਵਾ, ਕਿਸੇ ਦੇ ਨਾਲ ਕੋਈ ਮਤਲਬ ਨਹੀਂ ਵੀ ਚਾਹੇ ਉਹ ਵਿਚਾਰਾ ਕਿੱਦਾਂ ਆਇਆ ਕਿੱਦਾਂ ਨਹੀਂ ਆਇਆ ਨਾ, ਮਰ ਚੱਲੇ ਉਦਾਂ ਹੀ ਇਹ।
ਮੈਨੂੰ ਲੱਗਦਾ ਵਾ ਵੀ ਸੌਂ ਗਏ ਆ ਸਾਰੇ, ਲਾਈਟਾਂ ਵੀ ਇਹਨਾਂ ਦੀਆਂ ਬੰਦ ਵਾ ਤੇ ਗੇਟ ਵੀ ਬੰਦ ਵਾ। ਲੱਗਦਾ ਦਲਜੀਤ ਵੀ ਆ ਹੀ ਗਿਆ ਹੋਣਾ ਵਾ ਤੇ ਸੌਂ ਗਏ ਹੋਣੇ ਆ। ਚੱਲ ਮਨਾ, ਤੂੰ ਤੇ ਆਪਣਾ ਕੰਮ ਕਰ ਹਾਂ ਪਹਿਲਾਂ।
ਚਾਚੀ, ਆ ਕੀ ਕਰਨ ਡੇ ਤੁਸੀਂ?
ਕੁਛ ਨਹੀਂ, ਮੈਂ ਤਾਂ ਆਪਣੇ ਵਿਹੜੇ 'ਚ ਡਈ।
ਤੇ ਇੱਧਰ ਵੀ ਗਿੱਲਾ ਹੋਇਆ ਵਾ, ਕੀ ਤਰੌਂਕਣ ਡੇ ਸੀ?
ਉਹ ਤਾਂ ਓਦਾਂ ਹੀ ਸਿੱਟੇ ਡਿੱਗ ਗਏ ਹੋਣਗੇ ਇੱਧਰ। ਉਹ ਨਹੀਂ, ਪਾਣੀ ਹੀ ਬੋਤਲ ਦੇ ਵਿੱਚ।
ਏਦਾਂ ਕਿੱਦਾਂ ਡਿੱਗ ਗਏ? ਚਾਚੀ, ਪਾਣੀ ਹੀ ਤੇ ਇਹ ਵੇਲੇ ਤਰੌਂਕਣਾ ਹੈ ਤੁਸੀਂ? ਨਾਲੇ ਤੁਹਾਡਾ ਵਿਹੜਾ ਤਾਂ ਸੁੱਕਾ ਵਾ ਤੇ ਸਾਡੇ ਵਿਹੜੇ 'ਚ ਤਰੌਂਕਣਾ।
ਨਹੀਂ ਮੈਂ ਤੇ ਓਦਾਂ ਨਹੀਂ, ਮੈਂ ਤੇ ਸੈਰ ਕਰਨ ਡਈ। ਮੇਰੀ ਸੁਣੇਗੀ? ਐਵੇਂ ਬੋਲੀ ਜਾਨੀ ਆ।
ਕੀ ਸੁਣਾ ਤੁਹਾਡੀ ਮੈਂ?
ਅੱਧੀ ਰਾਤ ਤਮਾਸ਼ਾ ਲਾਇਆ, ਮੈਂ ਤੇ ਸੈਰ ਕਰਨ ਆਈ ਤੇ ਬੋਤਲ 'ਚ ਪਾਣੀ ਸੀ, ਮੈਂ ਚੱਲ ਡੋਲ ਦਿੰਨੀ ਆ।
ਤੇ ਡੋਲਣਾ ਇੱਧਰ ਡੋਲਦੇ ਕਿ ਇੱਧਰ ਡੋਲਣਾ ਸੀ?
ਤੇ ਓਦਾਂ ਇੱਧਰ ਵੀ ਸਿੱਟੇ ਚਲ ਗਏ ਹੋਣਗੇ, ਆਖਰ ਆ ਗਈ ਦੱਸ ਪਾਣੀ ਆ ਕੀ ਆ?
ਏਦਾਂ ਕਿੱਦਾਂ ਚੱਲ ਗਏ? ਹਵਾ ਹੀ ਸੀ।
ਤੇ ਪਾਣੀ ਆ, ਹੋਰ ਕੀ ਆ ਦੱਸ, ਜੇ ਪੈ ਵੀ ਗਏ ਸਿੱਟੇ ਤੇ।
ਪਾਣੀ ਆ। ਚਾਚੀ, ਨਾਲੇ ਨੰਗੇ ਪੈਰੀ ਤਰੌਂਕਣਾ ਸੀ ਤੂੰ?
ਨਹੀਂ, ਮੇਰੇ ਤੇ ਪੈਰਾਂ 'ਚ ਸਾੜ ਪੈਣ ਡਿਆ ਤੇ ਮੈਂ ਨੰਗੇ ਪੈਰੀ ਸੈਰ ਕਰਨ ਡਈ ਸੀ।
ਚੰਗਾ ਸਾੜ ਤੇਰੇ ਪੈਂਦਾ ਵਾ। ਚਾਚੀ, ਸੱਚ ਸੱਚ ਦੱਸ ਦੇ ਮੈਨੂੰ, ਠੀਕ ਆ ਨਾ? ਸ਼ੱਕ ਤੇ ਮੈਨੂੰ ਉਦੋਂ ਦਾ ਹੀ ਹੋਣ ਡਿਆ ਸੀ, ਪਰ ਯਕੀਨ ਨਹੀਂ ਕੋਈ ਕਰਨ ਡਿਆ ਸੀ ਮੇਰੇ ਤੇ।
ਕੀ ਦੱਸਾਂ? ਨਾ ਕੀ ਦੱਸਾਂ ਤੈਨੂੰ ਮੈਂ ਸੱਚ, ਤੂੰ ਮੈਨੂੰ ਦੱਸ ਪਹਿਲਾਂ। ਕਾਹਦਾ ਸ਼ੱਕ ਹੋਣ ਡਿਆ ਤੈਨੂੰ?
ਜੋ ਕੀਤਾ ਨਾ ਤੂੰ ਹੀ ਕੀਤਾ ਉੱਥੇ।
ਨਹੀਂ, ਮੈਂ ਕੀ ਕੀਤਾ ਵਾ?
ਟੂਣੇ ਟੱਪੇ ਤੂੰ ਹੀ ਕਰਦੀ ਆ।
ਬੱਲੇ ਨੀ ਤੇਰੇ, ਅੱਗੇ ਨਾ ਮੈਂ ਕਦੀ ਟੂਣੇ ਟੱਪੇ ਕੀਤੇ ਤੇ ਹੁਣ ਤੇਰੇ ਤੇ ਹੀ ਮੈਂ ਕਰਨੇ ਆ ਟੂਣੇ ਟੱਪੇ।
ਹੁਣ ਤੇ ਮੈਂ ਅੱਖੀਂ ਵੇਖ ਲਿਆ ਵਾ।
ਕੀ ਵੇਖ ਲਿਆ ਵਾ ਤੂੰ? ਪਾਣੀ ਆ।
ਕਾਹਦਾ ਪਾਣੀ ਐ? ਤੇ ਸਾਡੇ ਵਿਹੜੇ 'ਚ ਹੀ ਆਉਣਾ ਸੀ। ਚਾਚੀ, ਸੱਚੋ ਸੱਚ ਦੱਸ ਦੋ, ਨਹੀਂ ਤੇ ਮੈਂ ਮੰਮੀ ਹੁਣਾਂ ਨੂੰ ਸੱਦ ਲੈਣਾ ਇੱਥੇ।
ਤੇ ਸੱਦ ਲਾ ਮੰਮੀ ਹੁਣਾਂ ਨੂੰ, ਮੈਂ ਮੰਮੀ ਹੁਣਾਂ ਕੋ ਡਰਦੀ ਆ?
ਅੱਜ ਤੇ ਮੈਂ ਤੁਹਾਨੂੰ ਰੰਗੇ ਹੱਥੀਂ ਫੜ ਲਿਆ ਵਾ।
ਜਦੋਂ ਮੈਂ ਕੁਛ ਕੀਤਾ ਹੀ ਨਹੀਂ ਇਹਦੇ।
ਕੋਈ ਗੱਲ ਨਹੀਂ, ਮਾਰਦੀ ਆਵਾਜ਼। ਮੇਰੀ ਗੱਲ ਸੁਣਿਓ ਮੰਮੀ।
ਵੀ ਦੱਸ, ਪਾਣੀ ਪਾਣੀ ਜੇ ਮੈਂ ਤਰੋਕ ਹੀ ਦਿੱਤਾ ਤੇ ਆਖਰ ਆ ਗਈ ਆ, ਦੱਸ ਉੱਥੇ।
ਬਾਹਰ ਆਇਓ। ਕੋਈ ਗੱਲ ਨਹੀਂ, ਪਤਾ ਲੱਗ ਹੀ ਜਾਣਾ ਵਾ।
ਤੇ ਲੱਗ ਜੇ ਪਤਾ ਲੱਗ ਜਾਣਾ ਵਾ ਤੇ। ਹੋਣਾ ਕੀ ਭਰਾਵਾ, ਇਹਨੂੰ ਸਮਝਾ ਕੇ ਰੱਖਿਆ ਕਰੋ, ਅੱਧੀ ਰਾਤ ਤਮਾਸ਼ਾ ਲਾਇਆ ਇਹਨੇ।
ਮੈਂ ਜੋ ਤੁਹਾਨੂੰ ਕਿਹਾ ਸੀ ਨਾ, ਉਹ ਸੱਚ ਹੋਇਆ ਵਾ।
ਕੀ ਗੱਲ ਹੋਈ ਆ?
ਇੱਧਰ ਵੇਖੋ, ਆ ਕੀ ਬਣ ਡਿਆ ਵਾ।
ਚਾਚੀ, ਆ ਕੀ ਕੀਤਾ ਵਾ?
ਤੇ ਕੀ ਕੀਤਾ? ਪਾਣੀ ਹੀ ਭਰਾ ਬੋਤਲ ਦੇ ਵਿੱਚ ਤੇ ਮੈਂ ਓਦਾਂ ਹੀ ਤਰੌਂਕਦੀ ਇੱਥੇ ਸੈਰ ਕਰਨ ਡਈ ਤੇ ਮੈਂ ਚੱਲ ਸੁੱਟ ਦਿੰਨੀ।
ਪਾਣੀ ਸਾਡੇ ਵਿਹੜੇ ਤਰੌਂਕਣਾ ਸੀ।
ਇਹਨਾਂ ਦਾ ਵਿਹੜਾ ਤੇ ਸੁੱਕਾ ਵਾ, ਵੇਖੋ ਹਾਂ।
ਮੰਮੀ, ਸੰਦੀਪ ਸਹੀ ਕਹਿੰਦੀ ਸੀ, ਸਭ ਕੁਝ ਚਾਚੀ ਨੇ ਕੀਤਾ ਵਾ, ਅਸੀਂ ਮੰਨਦੇ ਨਹੀਂ।
ਰਾਣੋ, ਤੂੰ ਆਹ ਕੰਮ ਸਾਡੇ ਤੇ ਕਰਨਾ ਸੀ?
ਉਹ ਮੈਂ ਕੀਤਾ ਕੀ ਆ, ਮੈਨੂੰ ਇਹ ਤੇ ਦੱਸੋ।
ਨਹੀਂ, ਉਦੋਂ ਟੂਣਾ ਵੀ ਤੂੰ ਹੀ ਕੀਤਾ ਫਿਰ ਉੱਥੇ। ਸਾਰੇ ਕੰਮ ਤੂੰ ਹੀ ਕਰਨੀ ਆ, ਜੇ ਹੁਣ ਆਹ ਜਲ ਅੱਧੀ ਰਾਤ ਨਾਲ ਤਰੌਂਕਣ ਡਈ ਆ, ਇਹ ਕੋ ਤਰੌਂਕਿਆ ਸਾਡੇ ਘਰ?
ਨਹੀਂ, ਜਲ ਤੁਹਾਨੂੰ ਕੌਣ ਆਂਦਾ ਵੀ ਜਲ ਵਾ, ਦੱਸ ਮੈਨੂੰ। ਮੈਂ
ਤੇ ਆਹ ਬੋਤਲ 'ਚ ਪਾਣੀ ਕਿਉਂ ਤਰੌਂਕਿਆ ਵਾ?
ਤੂੰ ਆਪਣੇ ਘਰ
ਓਦਾਂ ਉੱਥੇ ਪਿਆ ਸੀਗਾ ਤੇ ਮੈਂ ਲਿਆ ਕੇ ਤੇ ਮੈਂ ਓਦਾਂ ਹੀ ਫੜ ਕੇ ਤੇ ਮੈਂ ਤਰੌਂਕਣ
ਤੇ ਸਾਡੇ ਵਿਹੜੇ ਤਰੌਂਕਣਾ ਸੀ।
ਨਹੀਂ, ਸਾਡੇ ਘਰੋਂ ਕਲਾ ਤਾਂ ਹੀ ਨਹੀਂ ਉਦੋਂ ਦੀ ਮੁੱਕਦੀ ਜਿੱਦਾਂ ਦਾ ਤੇਰਾ ਸਿਆਪਾ ਹੋਇਆ ਵਾ।
ਇਹ ਸਭ ਕੁਝ ਚਾਚੀ ਨੇ ਕੀਤਾ ਹੀ।
ਪਤਾ ਨਹੀਂ ਕਾਹਦੀ।
ਆਹ।
ਸੱਦੋ ਉਹਨਾਂ ਨੂੰ, ਲਵਲੀ ਉਹਨਾਂ ਨੂੰ।
ਵੇ ਜਾ ਵੇ ਜਾ, ਬਹਿ ਜਾ ਅਰਮਾਨ ਨਾਲ ਜਾ ਕੇ।
ਕਿਉਂ
ਐਵੇਂ ਭੜਕੀ ਜਾਂਦਾ ਅੱਧੀ ਰਾਤ।
ਬੁਲਾਉਣਾ ਉਹਨਾਂ ਨੂੰ, ਵੇਖਿਓ, ਕੋਈ ਗੱਲ ਨਹੀਂ, ਦੱਸਣਾ ਤੁਹਾਨੂੰ ਮੈਂ। ਆਹ ਕੀ ਕੀਤਾ ਤੁਸੀਂ?
ਤੇ ਕੀ ਕੀਤਾ ਵਾ? ਪਾਣੀ ਹੀ ਮੈਂ ਤਰੌਂਕਤਾ, ਕੀ ਆਖਰ ਆ ਗਈ ਉੱਥੇ?
ਨਹੀਂ, ਤੂੰ ਆਪਣੇ ਵਿਹੜੇ ਤਰੌਂਕਿਆ, ਸਾਡੇ ਵਿਹੜੇ ਕੋ ਤਰੌਂਕਿਆ ਤੂੰ?
ਤੇ ਜਦੋਂ ਇਕੱਠਾ ਹੀ ਆ ਵਿਹੜਾ।
ਇਹ ਮੰਮੀ ਕਿਤੇ ਜਾਂਦੀ ਬਾਬਿਆਂ ਦੇ।
ਵਿਹੜੇ ਅਲੱਗ ਅਲੱਗ ਵਾ।
ਸਿੱਧੀ ਮੈਂ ਗੱਲ ਦੱਸਾਂ, ਬਾਬਿਆਂ ਜਾਂਦੀ ਪੱਕਾ ਕਿਤੇ।
ਮੰਮੀ, ਮੈਂ ਆਪਣੇ ਅੱਖੀਂ ਵੇਖਿਆ ਵਾ।
ਤੇ ਲੱਭ ਨੇ ਜਿਹੜੇ ਮਗਰ ਤੇਰੇ ਜਾ ਕੇ ਨਾ, ਜਿੱਥੇ ਤੂੰ ਜਾਨੀ ਨਾ ਉੱਥੇ ਜਾਣਾ ਵਾ ਤੇਰੇ ਮਗਰ।
ਚੱਲ ਜਾਓ ਭਰਾ ਜਿੱਥੇ ਜਾਣਾ ਵਾ, ਜਦੋਂ ਮੈਂ ਕਿਤੇ ਜਾਂਦੀ ਨਹੀਂ ਆ ਤੇ ਜਾਓਗੇ ਕਿੱਥੇ ਮੇਰੇ ਮਗਰ?
ਜਾਂਦੀ ਨੀ। ਫਿਰ ਆਹ ਕਿਹਨੇ ਕੀਤਾ ਵਾ?
ਉਧਰ ਬੂਹੇ ਗਾੜੀ ਮਾਰਿਆ ਉਦੋਂ।
ਟੂਣੇ ਟੱਪੇ ਕਰਨੇ ਕਿੱਥੋਂ ਸਿੱਖ ਲਏ ਆ?
ਸਿੱਖਣੇ
ਉਹ ਕਿੱਥੇ ਬਣੇ ਸੁੱਤੇ ਆ, ਬਾਹਰ ਨਹੀਂ ਨਿਕਲਦੇ, ਬਾਹਰ ਕੱਢੋ ਉਹਨਾਂ ਨੂੰ।
ਜਾ ਕੱਢ ਲਿਆ ਉਹਨਾਂ ਨੂੰ ਵੀ।
ਰਾਣੋ, ਅਸੀਂ ਸਾਰੀ ਉਮਰ ਕੱਢ ਛੱਡੀ ਤੇਰੇ ਦੋਵਾਂ ਜਣੀਆਂ ਨੇ, ਕਦੀ ਆਹ ਕੰਮ ਨਹੀਂ ਸਾਡੇ ਘਰ ਹੋਏ।
ਰੁਪਿੰਦਰ।
ਜੇ ਤੂੰ ਕਰਨ ਡੈ ਪਈ ਆ ਹੁਣ।
ਮੈਂ ਤੇ ਹੁਣ ਵੀ ਕਹਿੰਨੀ ਆ।
ਆ ਬਾਹਰ ਕੌਣ ਬੋਲਣ ਡਿਆ ਵਾ?
ਹੈਗਾ।
ਇਹ ਕੀਤਾ ਤੂੰ ਵਾ, ਹੁਣ ਕੋਈ ਕਰਨ ਵਾਲਾ ਹੈ ਹੀ ਕੋਈ ਨੀ ਲਾਗੇ। ਜਨਾਨੀ ਇੱਥੇ ਭਾਵੇਂ ਆਉਣ ਡਈ ਆ।
ਤੇ ਜਨਾਨੀ ਤੁਹਾਨੂੰ ਚੱਜ ਨਾਲ ਦਿਖੀ ਨਹੀਂ ਫਿਰ?
ਚੱਲ ਹਾਂ ਭਲਾ।
ਤੇ ਤੂੰ ਹੀ ਆਉਣ ਡਈ ਆ।
ਇਹ ਕੌਣ ਵਾ?
ਪਤਾ ਨੀ ਕੀ ਫੜ ਲਿਆ ਤੁਸੀਂ। ਪਾਣੀ ਹੀ ਦੱਸ, ਮੈਂ ਪਾਣੀ।
ਨਹੀਂ, ਤੂੰ ਪਾਣੀ।
ਲਵਲੀ, ਲਵਲੀ, ਬਾਹਰ ਆ।
ਉਹ ਕੀ ਹੋ ਗਿਆ ਉਹ ਬਾਹਰ?
ਤਮਾਸ਼ਾ ਲਾਇਆ ਇਹਨਾਂ ਨੇ।
ਨਹੀਂ ਤਮਾਸ਼ਾ।
ਚਾਚੀ, ਤੁਸੀਂ ਲਾਇਆ ਵਾ, ਅਸੀਂ ਨਹੀਂ ਲਾਇਆ।
ਮੈਂ ਕਾਹਦਾ ਤਮਾਸ਼ਾ ਲਾਇਆ?
ਉਹ ਕੀ ਹੋਇਆ ਵਾ? ਮੈਂ ਕੀ ਹੋਇਆ ਵਾ?
ਉਹ ਲਵਲੀ, ਆ ਵੇਖ, ਸਾਡੇ ਜਲ ਤਰੌਂਕਣ ਡਈ ਆ ਮੰਮੀ ਤੇਰੀ।
ਤਰੌਂਕਣ ਡਈ ਆ?
ਆ ਵੇਖ।
ਅਸੀਂ ਸਾਰੇ
ਆ ਵੇਖੋ।
ਸ਼ੀਸ਼ੀ ਪਈ ਉੱਥੇ, ਪਾਣੀ ਪਿਆ ਸੀ ਤੇ ਮੈਂ ਸੈਰ ਕਰਨ ਡਈ ਸੀਗੀ ਤੇ ਮੈਂ ਓਦਾਂ ਹੀ ਫੜ ਕੇ ਤੇ ਡੋਲ ਦਿੱਤਾ ਵਾ ਪਾਣੀ।
ਇਹ ਸਾਡੇ ਵਿਹੜੇ 'ਚ ਡੋਲਣਾ ਸੀ?
ਆਪਣੇ ਵਿਹੜੇ 'ਚ ਨਹੀਂ ਡੋਲਦਾ ਪਾਣੀ ਇਹ ਤੋਂ ਪਹਿਲਾਂ।
ਤੇ ਮੰਮੀ, ਤੂੰ ਨੰਗੇ ਪੈਰੀਂ ਕਾਹਲੀ ਆ?
ਚੁੱਪ ਕਰੋ, ਪਤਾ ਲੱਗ ਜਾਂਦਾ ਕੀ ਗੱਲ ਵਾ। ਕੀ ਮੰਮੀ ਇਹਦੇ ਵਿੱਚ ਹੈ?
ਪਾਣੀ ਹੀ ਉਹ।
ਇਹ 'ਚ ਕਿਹੜਾ ਪਾਣੀ, ਮੈਨੂੰ ਤੁਸੀਂ ਦੱਸੋ ਭਲਾ।
ਤੇ ਪਾਣੀ ਸੀ ਤੇ ਤੂੰ ਅੰਦਰੇ ਰਹਿਣ ਦਿੰਦੀ ਹਾਂ, ਤੇ ਨਾਲੇ ਨੰਗੇ ਪੈਰੀਂ ਤੂੰ ਕਰਨ ਡਈ ਬਾਹਰ।
ਉਹ ਜਿਹੜੇ ਕੰਮ ਕੀਤੇ ਨੇ ਲਵਲੀ, ਇਹ ਕੰਮ ਇਹਨੇ ਕੀਤੇ ਆ, ਜਿਹੜਾ ਟੂਣਾ ਕੀਤਾ ਸੀ।
ਜਿਹੜੇ ਕਰਨ ਡਈ, ਉਹੀ ਕਰਨ ਡਈ ਆ।
ਤੇ ਮੈਨੂੰ ਤੇ ਬੋਲਣ ਨਹੀਂ ਦਿੰਦੇ ਤੇ ਉਹਨਾਂ ਮੌਕਾ ਹੀ ਨਹੀਂ ਦਿੰਦੇ।
ਤੇ ਮੰਮੀ, ਤੁਸੀਂ ਕੁਛ ਨਾ ਕੁਛ ਕਰਨ ਦੇ ਹੋਗੇ ਤੇ ਫੇਰ ਹੀ ਆ।
ਨੀ ਕਰਨ ਮੈਂ ਕੀ ਡਈ ਆ? ਤੂੰ ਵੀ ਉਹਨਾਂ ਵੱਲ ਦੀ ਹੋ ਗਈ ਆ।
ਲੈ ਦੱਸ।
ਤੇ ਮੰਮੀ, ਉਹਨਾਂ ਨੇ ਵੇਖਿਆ ਵਾ ਕੋਈ ਨਾ ਕੋਈ ਤੇ ਫੇਰ ਹੀ ਡੇ ਆ।
ਆ ਵੇਖ।
ਤੁਸੀਂ ਮੈਨੂੰ ਇਹ ਦੱਸੋ ਵੀ ਮੈਂ ਕਿਤੇ ਜਾਣ ਡਈ ਆ ਚਾਹੇ ਕਿਤੇ ਆ, ਜੇ ਨਹੀਂ ਮੈਂ ਜਲ ਲਿਆਉਂਗੀ ਕਿਤੇ।
ਸੰਦੀਪ ਨੇ ਨਾ ਇਹਨੂੰ ਇੱਥੇ ਵਿਹੜੇ 'ਚ ਤਰੌਂਕਦੀ ਨੂੰ ਫੜ ਲਿਆ ਵਾ ਇਹਨੇ ਅੱਜ।
ਆ ਵੇਖੋ ਸਹੀ ਬਣਿਆ ਕੀ ਆ।
ਆਹ ਸਾਡੇ ਘਰ।
ਸਾਰੇ ਜਲ ਤਰੌਂਕਿਆ ਵਾ।
ਚੱਲ ਕੋਈ ਗੱਲ ਨਹੀਂ ਚਾਚੀ ਜੀ, ਸਵੇਰੇ ਗੱਲ ਕਰਨਾ ਵੇ ਜਿਹੜੀ ਵੀ ਹੋਊਗੀ।
ਨਹੀਂ, ਕਿਹੜੀ ਸਵੇਰੇ ਗੱਲ ਕਰ ਲਾਂਗੇ? ਲਵਲੀ, ਗੱਲ ਕਰ ਸਿੱਧੀ।
ਲੰਮੇ।
ਉਹ ਚੱਲ ਯਾਰ, ਹੁਣ ਰਾਤ ਨਾ ਲਾਓ ਤਮਾਸ਼ਾ।
ਮੈਨੂੰ ਇਹ ਦੱਸੋ ਕਿ ਕਿਉਂ ਟੂਣੇ ਗਾਂਢੇ ਸਾਡੇ ਘਰ?
ਨਹੀਂ, ਕਾਹਦੇ ਟੂਣੇ ਮੈਂ ਕਾਹਦੇ ਕੀਤੇ ਆ? ਹੁਣ ਹੀ ਕੜਾ ਪੈਣ ਲੱਗੀ ਪਹਿਲਾਂ।
ਮੈਨੂੰ ਚਾਚੀ ਇਹ ਦੱਸ, ਜਾਨੀ ਕਿੱਥੇ ਆ? ਮੈਨੂੰ ਬਾਬਾ ਦੱਸੋ ਕਿਹੜਾ ਵਾ, ਉਹਦੀ ਨੇੜੀ ਮੈਂ ਲਿਆਉਂਗਾ।
ਤੇ ਕਿਹੜੇ ਬਾਬਿਆਂ ਦੇ ਜਾਨੀ? ਇੱਕੋ ਗੱਲ ਹੀ ਕਰੀ ਜਾਂਦਾ।
ਉਹ ਚੱਲ ਦਲਜੀਤ, ਚੁੱਪ ਕਰ ਯਾਰ, ਸਵੇਰੇ ਕਰ ਲਾਂਗੇ ਗੱਲ।
ਯਾਰ ਲਵਲੀ, ਕਿਹੜੀ ਗੱਲੋਂ ਚੁੱਪ ਕਰ? ਸਾਡਾ ਘਰ ਬਰਬਾਦ ਹੋਣ ਡਿਆ ਯਾਰ।
ਉਹ ਜੇ ਤੇਰੀ ਗਲਤੀ ਆ ਤੇ ਤੂੰ ਦੱਸ ਦੇ ਹਾਂ ਮਾਤਾ।
ਕਾਹਦੀ ਗਲਤੀ ਆ ਮੇਰੀ? ਕਸਮਾਂ ਖਾਓ ਜਾ ਕੇ, ਗਲਤੀ ਆ।
ਘਰ ਸਾਡਾ ਬਰਬਾਦ ਕਰੀ ਵੇਖ ਹੁਣ ਕਰਦੀ ਕੀ ਫਿਰਦੀ ਆ।
ਉਹ ਚੱਲ ਯਾਰ, ਤੁਸੀਂ ਜਾਓ ਅੰਦਰ।
ਉਹ ਜਾਣਾ ਆਪਣੀ ਠੀਕ ਆ, ਮੇਰੀ ਗੱਲ ਸੁਣੋ।
ਜੇ ਬੂਹੇ ਗਾੜੀ ਤੋਂ ਉਦੋਂ ਵੀ ਸਿਆਪਾ ਹੋ ਗਿਆ ਸੀ।
ਭਾਬੀ ਜੀ, ਭਾਬੀ, ਮੇਰੀ ਗੱਲ ਸੁਣੋ, ਸਵੇਰੇ ਤੇ ਕੰਧ ਹੋਣੀ ਆ।
ਉਹ ਦਲਜੀਤ, ਸਵੇਰੇ ਬਹਿ ਕੇ ਗੱਲ ਕਰ ਲਾਂਗੇ ਯਾਰ, ਕੁਛ ਨਹੀਂ ਹੋ ਗਿਆ।
ਉਹ ਲਵਲੀ, ਸਾਡਾ ਘਰ ਬਰਬਾਦ ਹੋਣ ਡਿਆ ਵਾ।
ਉਹ ਕੋਈ ਗੱਲ ਨਹੀਂ, ਜੇ ਇਹਦੀ ਗਲਤੀ ਹੋਊਗੀ ਨਾ।
ਜੇ ਹੁਣ ਗੇੜ ਗੜ ਕੀਤਾ ਸੀ, ਇਹਨੇ ਕੀਤਾ ਵਾ। ਜੇ ਹੁਣ ਜਲ ਤਰੌਂਕਾ ਤੇ ਇਹਨੇ ਤਰੌਂਕਿਆ ਵਾ।
ਚੱਲ ਚਾਚੀ, ਹਲੇ ਸੱਚ ਤੇ ਕੁਛ ਨਹੀਂ ਨਾ ਪਤਾ।
ਸੱਚ ਪਤਾ ਸਾਨੂੰ।
ਕਿੰਨੇ ਕੀਤਾ ਵਾ,
ਕਾਹਦਾ ਸੱਚ ਨਹੀਂ ਪਤਾ?
ਅਸੀਂ ਤੇ ਸਿਰੋਂ ਫੜ ਲਈ ਆ।
ਦਿਨ ਚੜ੍ਹ ਲੈਣ ਦੋ, ਸਵੇਰੇ ਪਤਾ ਕਰ ਲਾਂਗੇ ਕੀ ਗੱਲਬਾਤ ਵਾ ਕੀ ਨਹੀਂ। ਆਂਢ ਗੁਆਂਢ ਵੇਖਣ ਡਿਆ ਤਮਾਸ਼ਾ।
ਵੇਖਣ ਦੇ ਆਂਢ ਗੁਆਂਢ ਜਾ ਵੇਂਦਾ ਵਾ।
ਭਾਬੀ ਜੀ, ਮੇਰੀ ਸੁਣੋ ਗੱਲ, ਆਂਢ ਗੁਆਂਢ ਤੋਂ ਪਤਾ ਕੀਤਾ ਵਾ, ਅਸੀਂ ਕੈਮਰੇ ਚੈੱਕ ਕਰਾਏ ਆ।
ਅਸੀਂ ਸਭ ਕੋ ਵੇਖ
ਇਹੋ ਇੱਥੇ ਕੋਈ ਕਰਨ ਦੀ, ਅੱਗੇ ਕੋਈ ਗਿਆ ਹੀ ਨਹੀਂ ਆ।
ਉਹ ਚੱਲ ਮੇਰਾ ਭਰਾ ਬਣ ਕੇ ਯਾਰ, ਅੰਦਰ ਚੱਲ ਜਾ ਹੁਣ, ਨਾ ਤਮਾਸ਼ਾ ਲਾ ਕੇ ਦੱਸੋ ਲੋਕਾਂ ਨੂੰ। ਕੋਈ ਗੱਲ ਨਹੀਂ, ਸਵੇਰੇ ਕਰ ਲਾਂਗੇ ਗੱਲ।
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਸਵੇਰੇ ਚੰਗੀ ਤਰ੍ਹਾਂ ਗੱਲ ਕਰਾਂਗੇ।
ਇਹਨਾਂ ਕੀਤਾ ਕੁੜੀ ਦੇ ਉੱਤੇ
ਜਾਂ ਫਿਰ ਕੰਧ ਹੋ ਗਈ ਜਾਂ ਫਿਰ ਕੋਈ ਨਾ ਕੋਈ ਹੋਊਗਾ ਇੱਥੇ ਸਵੇਰੇ।
ਚੱਲ ਕੋਈ ਗੱਲ ਨਹੀਂ, ਸਵੇਰੇ ਕਰ ਲਾਂਗੇ ਗੱਲ।
ਕੰਧ ਫਿਰ।
ਚੱਲ ਆ ਜਾ, ਤੂੰ ਵੀ ਅੰਦਰ ਆ ਜਾ। ਐਵੇਂ ਤਮਾਸ਼ਾ ਲਾਇਆ ਅੱਧੀ ਕੁ ਰਾਤ।